ਲਓ ਵੀ ਮਿੱਤਰੋ, ਜਾਇਜ਼ ਜੇ ਭਾਅ ਦੀਆਂ ਆਹ ਦੋ ਬਾਈਆਂ ਦੀਆਂ, ਆਹ ਖੜੇ ਬੰਦੇ ਵੇਖ ਲਓ, ਤੁਸੀਂ ਜਾਣਦੇ ਹੀ ਆ ਸਾਰੇ, ਭਿੰਡਰ ਕਲਾਂ ਦੇ ਪਿੰਡ ਬਾਈ ਧੰਨਾ ਤੇ ਬਾਈ ਪਾਲੂ। ਆਹ ਸਾਰੀਆਂ ਗਾਵਾਂ ਵਹਿੜਾਂ ਇਹਨਾਂ ਦੀਆਂ ਸੇਲ ਆ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਚਾਰਾਂ ਦੇ ਮਗਰ, ਪਹਿਲੀਆਂ ਦੇ ਮਗਰ ਵੱਛੀਆਂ ਆ। ਵੱਡੇ ਕੱਦ ਵਾਲੀ ਜਰਸੀ, ਭਾਅ ਹੋਣਗੇ ਲੋਟ ਹੀ। ਇੱਕ ਇੱਧਰ ਖੜੀ ਆ, ਆ ਸਾਰੀਆਂ ਸੂਈਆਂ ਸਵਾਈਆਂ, ਮਗਰ ਸਾਰੀਆਂ ਦੇ ਵੱਛੀਆਂ। ਤੇ ਇੱਕ ਇੱਧਰ ਆ ਤੋਕੜ ਗੱਭਣ ਖੜੀ ਆ, 9 ਕਿਲੋ ਤੋਂ ਬਾਹਰ ਦੁੱਧ ਹੈ ਇਹਦੇ ਥੱਲੇ। ਵੀਡੀਓ ਬਣਾ ਰਹੇ 11-12 ਕੁ ਵਜੇ ਸ਼ਾਮ ਦੀ, ਚਵਾਈ ਸਾਰਾ ਦਿਨ ਪਿਆ। 9 ਕਿਲੋ ਤੋਂ ਬਾਹਰ ਦੁੱਧ, ਤੁਸੀਂ 8 ਮੰਨੋ, ਗਾਰੰਟੀ ਆ। ਬਾਈ ਕਹਿੰਦਾ 10 ਟਾਈਮ ਕੰਡੇ ਤੇ ਜੋਖ ਲਿਓ। 2.5 ਮਹੀਨਿਆਂ ਦੀ ਗੱਭਣ, ਦੇ ਦੇਣੀ 37,000 ਦੀ। ਆ ਪਹਿਲਣ ਵੱਛੀ ਸੂਈ ਵੀ ਆ, ਬੱਚਾ ਇਹਦਾ ਮਰ ਗਿਆ। 7-8 ਕਿਲੋ ਦੁੱਧ, ਤੁਸੀਂ 6 ਹੀ ਮੰਨੋ। ਆ ਕਾਲੀ ਵੱਛੀ ਦੇ ਦੇਣੀ ਹੈ 20,000 ਦੀ। ਇਹਦੇ ਥੱਲੇ ਵੀ 9-10 ਕਿਲੋ ਦੁੱਧ ਹੋਈ, 8 ਹੀ ਮੰਨੋ। ਬੱਚਾ ਇਹਦਾ ਵੱਛਾ ਆ। ਕਿੰਨੇ ਦੀ? 37,000 ਦੀ। ਆ ਵੀ ਸੂਈ ਸਵਾਈ ਆ, 35,000 ਦੀ। ਬੱਚਾ ਇਹਦਾ ਉਹ ਖੜਾ, ਤਿੰਨਾਂ ਦੇ ਮਗਰ ਵੱਛੀਆਂ। ਭਿੰਡਰ ਕਲਾਂ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਪੂਰੀ ਵੀਡੀਓ ਵੇਖਣੀ ਤਾਂ YouTube channel Himmat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਤਿੰਨ ਵਹਿੜਾਂ ਵੱਛੀਆਂ ਵਾਲੀਆਂ, ਤਿੰਨ ਵੱਛਿਆਂ ਵਾਲੀਆਂ, ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਲਾਸਟ ਤੇ ਪਹਿਲਣ ਵੱਛੀ ਆ, ਬੱਚਾ ਮਰ ਗਿਆ, 20,000 ਦੀ ਸੂਈ ਸਵਾਈ। 7-8 ਕਿਲੋ ਦੁੱਧ ਹੋਊ, 6 ਕਿਲੋ ਕੰਡੇ ਤੇ ਜੋਖ ਲਿਓ ਭਾਵੇਂ 10 ਟਾਈਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।